ਜ਼ਿਮਨੀ ਚੋਣਾਂ ਦਾ ਆਗਾਜ਼ ਹੋ ਹਟਿਆ। ਅੱਜ ਤੜਕਸਾਰ 7 ਵਜੇ ਤੋਂ ਚੋਣਾਂ ਪੈਣੀਆਂ ਸ਼ੁਰੂ ਹੋ ਗਈਆਂ। ਚਾਰ ਜ਼ਿਮਨੀ ਚੋਣਾਂ, ਚਾਰ ਹਲਕੇ, ਡੇਰਾ ਬਾਬਾ ਨਾਨਕ, ਗਿੱਦੜਬਾਹਾ, ਬਰਨਾਲਾ ਤੇ ਚੱਬੇਵਾਲ, ਔਰ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ ਗਹਿਮਾ ਗਹਿਮੀ ਮੱਚੀ ਹੋਈ ਹੈ। ਇਸ ਵੇਲੇ ਵੋਟਰ ਜਿਹੜੇ ਨੇ ਉਹ ਕਤਾਰਾਂ ਬੰਨ੍ਹਣੀਆਂ ਸ਼ੁਰੂ ਕਰ ਗਏ ਨੇ। 7 ਵਜੇ ਥੋੜਾ ਮਾਹੌਲ ਹਲਕਾ ਸੀ, ਪਰ ਇਸ ਵੇਲੇ ਹੌਲੀ-ਹੌਲੀ ਲਾਈਨਾਂ ਬੱਝਣੀਆਂ ਸ਼ੁਰੂ ਹੋ ਗਈਆਂ ਨੇ ਔਰ ਹੌਲੀ-ਹੌਲੀ ਕਰਕੇ ਇਹ ਜਿਹੜੀ ਵੋਟ ਪ੍ਰਤੀਸ਼ਤ ਹੈਗੀ ਆ, ਇਹ ਵਧਣੀ ਹੋਰ ਸ਼ੁਰੂ ਹੋ ਜਾਵੇਗੀ। ਅਜੇ ਤੱਕ ਤਾਂ ਮਾਹੌਲ ਕੁਝ ਠੰਡਾ ਨਜ਼ਰ ਆ ਰਿਹਾ, ਕੁਝ ਉੱਦਾਂ ਵੀ ਠੰਡ ਹੈ, ਵਾਤਾਵਰਨ ਵਿੱਚ ਵੀ, ਵੈਦਰ ਵੀ ਠੰਡਾ ਹੈ, ਇਸ ਕਰਕੇ ਵੀ ਲੋਕ ਤੜਕਸਾਰ ਨਹੀਂ ਨਿਕਲੇ, ਪਰ ਹੁਣ ਹੌਲੀ-ਹੌਲੀ ਲੋਕ ਨਿਕਲ ਰਹੇ ਨੇ ਵੱਖ-ਵੱਖ ਥਾਵਾਂ ਉੱਤੇ। ਜੇ ਵੈਦਰ ਦੀ ਗੱਲ ਕਰੀਏ, ਜੇ ਮੌਸਮ ਦੀ ਗੱਲ ਕਰੀਏ ਤਾਂ ਸੂਰਜ ਨਿਕਲਦਾ ਪਿਆ ਔਰ ਇਸ ਮੌਸਮ ਦੇ ਵਿੱਚ ਲੋਕ ਚਾਹੁਣਗੇ ਵੀ ਕਿ ਉਹ ਬਾਹਰ ਸੂਰਜ ਦੀ ਤਪਸ਼ ਲੈਣ, ਸੂਰਜ ਦੀ ਲੋ ਲੈਣ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਚੋਣਾਂ ਜਿਹੜੀਆਂ ਨੇ ਉਹ ਪ੍ਰਫੁੱਲਤ ਹੋ ਸਕਦੀਆਂ ਨੇ। ਆਉਂਦੇ ਸਮੇਂ ਦੇ ਵਿੱਚ ਵੋਟ ਪ੍ਰਤੀਸ਼ਤ ਹੋਰ ਵਧਣ ਦੇ ਕਿਆਸ ਰਾਏ ਜਿਹੜੇ ਜਤਾਏ ਜਾ ਰਹੇ ਨੇ। ਜ਼ਰੂਰ ਕੁਝ ਅੰਕੜੇ ਸਾਹਮਣੇ ਆਏ ਨੇ ਜਿਹੜੇ ਹੁਣ ਤੱਕ ਵੋਟਾਂ ਪੈ ਹਟੀਆਂ ਨੇ। ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ ਔਰ ਬਰਨਾਲੇ ਵਿੱਚ ਜਿਸ ਤਰ੍ਹਾਂ ਦਾ ਵੋਟਾਂ ਦਾ ਮਾਹੌਲ ਹੈ ਉਹ ਤੁਹਾਨੂੰ ਦੱਸ ਦਿੰਦੇ ਆ। ਫਿਲਹਾਲ ਜੇ ਗੱਲ ਕਰੀਏ ਗਿੱਦੜਬਾਹਾ ਦੀ, ਤੇ ਗਿੱਦੜਬਾਹਾ ਦੇ ਵਿੱਚ 13.1% ਜਿਹੜੀ VOTING ਆ ਉਹ ਹੁਣ ਤੱਕ ਹੋ ਚੁੱਕੀ ਹੈ ਔਰ ਇਸੇ ਚੀਜ਼ ਦੇ ਨਾਲ ਹੌਲੀ-ਹੌਲੀ ਲੋਕ ਵੱਧਦੇ ਵੀ ਜਾ ਰਹੇ। ਡੇਰਾ ਬਾਬਾ ਨਾਨਕ ਵਿੱਚ ਹੁਣ ਤੱਕ 9.7% VOTING ਜਿਹੜੀ ਹੈ ਉਹ ਅਜੇ ਤੱਕ ਦਰਜ ਕੀਤੀ ਗਈ ਹੈ। ਅੰਕੜੇ ਸਾਹਮਣੇ ਆ ਰਹੇ ਆ, ਹੌਲੀ-ਹੌਲੀ ਕਰਕੇ ਅੰਕੜੇ ਵੱਧਦੇ ਜਾ ਰਹੇ ਆ। ਚੱਬੇਵਾਲ ਅਜੇ ਥੋੜਾ ਪਿੱਛੇ ਚੱਲ ਰਿਹਾ, 4.15% ਵੋਟਾਂ ਜਿਹੜੀਆਂ ਨੇ ਉਹ ਇੱਥੇ ਅਜੇ ਤੱਕ ਪਈਆਂ। ਔਰ ਇਹ ਵੀ ਦੱਸ ਦਈਏ ਕਿ ਇਸ ਸਿਚੁਏਸ਼ਨ ਦੇ ਵਿੱਚ ਇੱਥੇ ਇਸ਼ਾਂਕ ਚੱਬੇਵਾਲ ਜਿਹੜੇ ਹੈਗੇ ਨੇ, ਇਸ਼ਾਂਕ ਕੁਮਾਰ ਹੈਗੇ ਨੇ, ਉਹ ਇੱਥੇ ਵੋਟ ਨਹੀਂ ਪਾ ਸਕਦੇ ਕਿਉਂਕਿ ਉਹਨਾਂ ਦੀ ਵੋਟ ਜਿਹੜੀ ਆ ਉਹ ਬੇਸਿਕਲੀ ਹੁਸ਼ਿਆਰਪੁਰ ਦੀ ਹੈ ਔਰ ਉਹ ਚੱਬੇਵਾਲ ਦੇ ਵਿੱਚ ਵੋਟ ਨਹੀਂ ਪਾ ਸਕਦੇ। ਉਮੀਦਵਾਰੀ ਜ਼ਰੂਰ ਇੱਥੋਂ ਕਰਦੇ ਪਏ ਨੇ। ਹੌਲੀ ਹੌਲੀ ਕਰਕੇ ਵੋਟ ਪ੍ਰਤੀਸ਼ਤ ਵੱਧਦੀ ਪਈ ਹੈ, ਪਰ ਲਗਾਤਾਰ ਇਹ ਵੀ ਦੱਸ ਦਈਏ ਕਿ ਮਾਹੌਲ ਤਣਾਅਪੂਰਵਕ ਵੀ ਬਣਦੇ ਕਿਤੇ ਨਾ ਕਿਤੇ ਨਜ਼ਰ ਆਏ ਨੇ। ਤੜਕਸਾਰ ਜਦੋਂ VOTING ਸ਼ੁਰੂ ਹੋਈ ਉਦੋਂ ਤੋਂ ਹੀ ਪੁਲਿਸ ਦੀ ਤਾਇਨਾਤੀ ਵੱਧ ਗਈ ਸੀ, ਪਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਕਰੀਬ ਇੱਕ ਪਿੰਡ ਡੇਰਾ ਪਠਾਣਾ, ਜਿੱਥੇ ਅਚਾਨਕ ਇੱਕ ਵਿਵਾਦ ਖੜਾ ਹੋ ਗਿਆ। ਕਾਂਗਰਸ ਔਰ aam admi party ਦੇ ਜਿਹੜੇ ਵਰਕਰ ਸੀ ਇੱਕ ਦੂਸਰੇ ਨਾਲ ਖਹਿ ਪਏ ਔਰ ਉਸੇ ਦਰਮਿਆਨ ਮੌਜੂਦਾ ਸਮੇਂ ਇਸ ਚੀਜ਼ ਨੂੰ, ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਤਾਂ ਕੀਤੀ ਜਾ ਰਹੀ ਹੈ, ਪਰ ਉੱਥੇ ਸੁਖਜਿੰਦਰ ਰੰਧਾਵਾ ਮੌਕੇ ਤੇ ਪਹੁੰਚ ਜਾਂਦੇ ਨੇ, ਸਾਰੇ ਲੀਡਰ, ਪੁਲਿਸ ਕਰਮੀ ਉੱਥੇ ਪਹੁੰਚ ਜਾਂਦੇ ਨੇ, ਹਾਲਾਤ ਤਣਾਅਪੂਰਵਕ ਹੋ ਜਾਂਦੇ ਨੇ। aam admi party ਦੇ ਲੀਡਰ ਔਰ ਕਾਂਗਰਸ ਦੇ ਲੀਡਰ ਇੱਕ ਦੂਸਰੇ ਨਾਲ ਖਹਿ ਜਾਂਦੇ ਨੇ। ਇਲਜ਼ਾਮ ਉਹੀ ਗੈਂਗਸਟਰਸ ਵਾਲੇ ਇਲਜ਼ਾਮ ਜਿਹੜੇ ਪਹਿਲਾਂ ਸੁਖਜਿੰਦਰ ਰੰਧਾਵਾ ਨੇ ਲਗਾਏ ਸੀ ਔਰ ਉਹੀ ਮਾਮਲਾ ਹੁਣ ਦੁਬਾਰਾ ਭਖਿਆ ਔਰ ਦੁਬਾਰਾ ਲਾਠੀ ਜਿਹੜੀ ਆ ਉਹ ਵਰਨ ਲੱਗ ਗਈ, ਉੱਥੇ ਇੱਕ ਦੂਸਰੇ ਉੱਤੇ ਹਮਲੇ ਕੀਤੇ ਗਏ ਔਰ ਇਸੇ ਹਮਲੇ ਤੋਂ ਬਾਅਦ ਪੁਲਿਸ ਨੇ ਇਸ ਸਾਰੇ ਮਾਮਲੇ ਨੂੰ ਅੰਡਰ ਕੰਟਰੋਲ ਕੀਤਾ ਔਰ ਮਾਹੌਲ ਜਿਹੜਾ ਦੁਬਾਰਾ ਸੁਖਾਲਾ ਕਰਨ ਦੀ ਕੋਸ਼ਿਸ਼। ਲਗਾਤਾਰ ਲੋਕ ਉੱਥੇ ਪਹੁੰਚਦੇ ਪਏ ਆ, ਲੋਕ ਆਪਣੀ ਵੋਟ ਜਿਹੜੇ ਨੇ ਉਹ ਕਾਸਟ ਕਰਦੇ ਪਏ ਨੇ। ਹੌਲੀ ਹੌਲੀ ਕਰਕੇ ਵੋਟ ਪਰਸੈਂਟੇਜ ਹੋਰ ਵੱਧ ਸਕਦੀ ਹੈ, ਪਰ ਕਿਹੜਾ ਲੀਡਰ ਅੱਗੇ ਆਉਂਦਾ ਹੈ ਇਹ ਰਿਜ਼ਲਟਸ ਤੱਕ ਇੰਤਜ਼ਾਰ ਕਰਨਾ ਪਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।